ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
sunam ਇਲਾਕਾ ਨਿਵਾਸੀਆਂ ਨੂੰ, ਸਮੁੱਚੇ ਪੰਜਾਬ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਮਿਹਰ ਕਰਨ ਕਿ ਇਹ ਸਾਲ ਦੋ ਹਜ਼ਾਰ ਛੱਬੀ ਉਹਨਾਂ ਸਾਰਿਆਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ, ਖੁਸ਼ੀਆਂ, ਖੇੜੇ ਔਰ ਸਿਹਤਯਾਬੀ ਲੈ ਕੇ ਆਉਣ, ਇਹ ਪ੍ਰਮਾਤਮਾ ਅੱਗੇ ਦੁਆ ਅਰਦਾਸ ਹੈ ਮੇਰੀ। ਔਰ ਕਿਉਂਕਿ ਇੱਕ ਫਰਜ਼, ਇੱਕ ਡਿਊਟੀ ਜੋ ਮੇਰੀ ਪ੍ਰਮਾਤਮਾ ਨੇ ਔਰ ਪ੍ਰਮਾਤਮਾ ਦੇ ਬੰਦਿਆਂ ਨੇ, sunam ਇਲਾਕੇ ਨੇ ਮੇਰੀ ਡਿਊਟੀ ਲਗਾਈ ਹੈ ਹਲਕੇ ਦੀ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਦੀ ਸੇਵਾ ਕਰਨ ਦੀ, ਉਹ ਡਿਊਟੀ ਪਿਛਲੇ ਚਾਰ ਸਾਲਾਂ ਤੋਂ ਨਿਭਾ ਰਿਹਾ, ਜਦੋਂ ਦੀ ਲੋਕਾਂ ਨੇ ਸੇਵਾ ਬਖਸ਼ੀ ਹੈ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ। ਔਰ ਮੇਰੀ ਕੋਸ਼ਿਸ਼ ਰਹੀ ਹੈ, ਕਿਉਂਕਿ ਆਪਣੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਸਿਰਫ ਕੰਮ ਡਿਵੈਲਪਮੈਂਟ ਦੀ ਗੁੜਤੀ ਹੈ ਜਿਹੜੀ ਸਿਆਸੀ ਗੁੜਤੀ ਉਹ ਮਿਲੀ ਹੈ, ਉਹਦਾ ਸ਼ੌਕ ਵੀ ਹੈ, ਤੇ ਮੇਰੀ ਕੋਸ਼ਿਸ਼ ਰਹੀ ਹੈ ਕਿ ਜਿੰਨੇ ਹਲਕੇ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਦੇ ਉੱਪਰ ਕਰਾਏ ਜਾਣ। ਤੇ ਅੱਜ ਉਸੇ ਸੰਬੰਧ ਦੇ ਵਿੱਚ ਅੱਜ ਸਾਲ ਦੇ ਪਹਿਲੇ ਦਿਨ ਪਚਵੰਜਾ ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ sunam ਸ਼ਹਿਰ ਦੇ ਵਿੱਚ ਸ਼ੁਰੂ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅੱਜ ਜੋ ਸ਼ਹੀਦ ਊਧਮ ਸਿੰਘ ਜੀ ਦਾ ਇਹ ਸਮਾਰਕ, ਇਹਨੂੰ ਟੋਟਲ ਇਹਦਾ ਕਾਇਆਕਲਪ ਕਰਨ ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਸੀ ਅਸੀਂ। ਮੇਰੇ ਕਾਫੀ ਲੰਬੇ ਸਮੇਂ ਤੋਂ ਮੇਰੇ ਮਨ ਦੇ ਵਿੱਚ ਸੀ ਕਿ ਇਹ ਜਿੰਨੀ ਵੱਡੀ ਸ਼ਹਾਦਤ, ਜਿੱਡਾ ਵੱਡਾ ਬਲੀਦਾਨ ਸ਼ਹੀਦ ਊਧਮ ਸਿੰਘ ਜੀ ਦਾ ਸੀਗਾ, ਉਹ ਉਹਦੇ ਮੁਤਾਬਕ ਇਹ ਸਮਾਰਕ ਬਹੁਤ ਛੋਟਾ ਪੈ ਜਾਂਦਾ ਸੀਗਾ, ਬੌਣਾ ਪੈ ਜਾਂਦਾ ਸੀਗਾ ਉਹਨਾਂ ਦੀ ਸ਼ਹਾਦਤ ਦੇ ਮੁਤਾਬਕ। ਸੋ ਇਸ ਕਰਕੇ ਕਿਉਂਕਿ ਇਹਦੇ ਵਿੱਚ ਸਿਰਫ ਇੱਕ ਬੁੱਤ ਤੋਂ ਇਲਾਵਾ ਹੋਰ ਕੋਈ ਚੀਜ਼ ਮੈਨੂੰ ਮੈਨੂੰ ਖਾਸ ਧਿਆਨ ਚ ਨਹੀਂ ਆਉਂਦੀ ਸੀ ਕਿ ਜਿਹਦੇ ਨਾਲ ਆਪਾਂ ਸ਼ਹੀਦ ਊਧਮ ਸਿੰਘ ਜੀ ਦੀ ਜ਼ਿੰਦਗੀ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਜੋੜ ਸਕੀਏ। ਸੋ ਇਸ ਕਰਕੇ ਮੇਰੇ ਕਾਫੀ ਦੇਰ ਤੋਂ ਮਨ ਦੇ ਵਿੱਚ ਸੀਗਾ। ਪਹਿਲਾਂ ਇਹ ਇਹਦੀ ਸ਼ੁਰੂਆਤ ਹੈ ਜਿਹੜੀ ਉਹ ਛੱਬੀ ਦਸੰਬਰ ਨੂੰ ਕਰਨੀ ਸੀ, ਪਰ ਕਿਉਂਕਿ ਉਹ ਤੋਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਚੱਲਦੇ ਸੀਗੇ, ਇਸ ਕਰਕੇ ਇਹਨੂੰ ਡਿਲੇ ਕੀਤਾ। ਅੱਜ ਦੇ ਉੱਪਰ ਫਸਟ ਜਨਵਰੀ ਦੇ ਉੱਪਰ ਇਹਨੂੰ ਲੈ ਕੇ ਗਏ। ਤੇ ਅੱਜ ਦਾ ਇਹ ਪ੍ਰੋਜੈਕਟ ਜਿੱਥੇ ਆਪਾਂ ਖੜੇ ਹਾਂ, ਇਹ ਇਸ ਜਗ੍ਹਾ ਦਾ ਪੂਰਾ ਟੋਟਲ ਕਾਇਆਕਲਪ ਹੈ ਜਿਹੜਾ ਉਹ ਅਸੀਂ ਕਰਨ ਜਾ ਰਹੇ ਹਾਂ।
ਮੋਟੇ-ਮੋਟੇ ਚਾਰ ਕੁ ਪਿਕਚਰਾਂ ਦੇ ਜ਼ਰੀਏ ਤੁਹਾਨੂੰ ਦਿਖਾਵਾਂ। ਇਹ ਮੇਨ ਰੋਡ ਤੋਂ ਐਂਟਰੈਂਸ ਹੈ ਜਿਹੜੀ, ਉਹ ਇਸ ਤਰੀਕੇ ਦੀ ਹੋਏਗੀ। ਵਿਚਾਲੇ ਸ਼ਹੀਦ ਊਧਮ ਸਿੰਘ ਜੀ ਦਾ ਨਾਂ ਹੈ ਜਿਹੜਾ ਉਹ ਉਕਰੇਗਾ। ਔਰ ਫਿਰ ਇੱਥੋਂ ਜਦੋਂ ਤੁਸੀਂ ਐਂਟਰ ਕਰਦੇ ਆਪਾਂ ਜਿਸ ਰਸਤੇ ਤੋਂ, ਇਹ ਅੱਗੇ ਆ ਕੇ ਇਹ ਇੱਕ ਵਾਟਰ ਬਾਡੀ ਬਣੇਗੀ। ਜਿਵੇਂ ਤੁਸੀਂ ਚੰਗੇ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਪਾਰਕ ਹੁੰਦੇ ਨੇ, ਉੱਥੇ ਇਹ ਵਾਟਰ ਬਾਡੀ ਬਣੇਗੀ, ਸਾਈਡ ਤੇ ਗ੍ਰੀਨਰੀ ਹੋਏਗੀ। ਇਹਦੇ ਨਾਲ ਨਾਲ ਜੋ ਸਪੈਸੀਫਿਕ ਅਸੀਂ ਇੱਕ ਚੀਜ਼ ਖਾਸ ਤੌਰ ਦੇ ਉੱਪਰ, ਪਹਿਲਾਂ ਤੁਹਾਨੂੰ ਨਕਸ਼ਾ ਦੱਸ ਰਿਹਾ, ਉਹ ਤੋਂ ਬਾਅਦ ਦੱਸੋ ਹੋਏਗਾ ਕੀ ਕੁਛ। ਇਹ ਤੋਂ ਬਾਅਦ ਇਹ ਇਹ ਜਦੋਂ ਐਂਟਰ ਕਰਾਂਗੇ ਆਪਾਂ ਤੇ ਇਹਦੇ ਨਾਲ ਦੀਵਾਰਾਂ ਦੇ ਉੱਪਰ, ਜਿਵੇਂ ਤੁਸੀਂ ਜਲਿਆਂ ਵਾਲੇ ਬਾਗ ਦੇ ਵਿੱਚ ਦੇਖਿਆ ਹੋਏਗਾ ਕਿ ਜਲਿਆਂ ਵਾਲੇ ਜਲਿਆਂ ਵਾਲੇ ਬਾਗ ਦੇ ਸਾਕੇ ਨੂੰ ਪੂਰੀ ਤਰ੍ਹਾਂ ਉਹ ਮਿਊਰਲਸ ਦੇ ਵਿੱਚ ਮਿਊਰਲਸ ਦੇ ਵਿੱਚ ਕਲਾਕ੍ਰਿਤੀਆਂ ਦੇ ਵਿੱਚ ਉਹ ਦਰਸਾਇਆ ਜਾਏਗਾ ਕਿ ਉਸ ਸਮੇਂ ਜਲਿਆਂ ਵਾਲੇ ਬਾਗ ਦੇ ਵਿੱਚ ਹੋਇਆ ਕੀ ਸੀਗਾ। ਉਹ ਇਹਨਾਂ ਦੀਵਾਰਾਂ ਦੇ ਉੱਪਰ ਉਹ ਆਏਗਾ। ਇਹਦੇ ਵਿੱਚ ਤੁਹਾਨੂੰ ਹਲਕਾ ਹਲਕਾ ਤੁਸੀਂ ਨਿਗਾਹ ਮਾਰੋਗੇ, ਇਹ ਵਾਟਰ ਬਾਡੀ ਹੈ, ਇੱਥੇ ਪਾਣੀ ਆ ਗਿਆ, ਫੁਹਾਰੇ ਚੱਲਣਗੇ। ਇੱਥੇ ਇਹ ਜਿਹੜੀ ਜਗ੍ਹਾ ਹੈ, ਇੱਥੇ ਜਿਹੜਾ ਹੈਗਾ ਇਹ ਪਾਣੀ ਹੈ, ਇਹ ਪਾਣੀ ਉਹਨੂੰ ਦਰਸਾਉਂਦਾ ਜਿਹੜਾ ਕਿ ਜਲਿਆਂ ਵਾਲੇ ਬਾਗ ਦੇ ਵਿੱਚ ਖੂਹ ਸੀਗਾ, ਉਸ ਪਾਣੀ ਨੂੰ ਇਹ ਪਾਣੀ ਹੈ ਜਿਹੜਾ ਉਹ ਦਰਸਾਉਂਦਾ ਹੈ। ਤੇ ਉਹਦੇ ਵਿੱਚ ਜਿੰਨੇ ਲੋਕਾਂ ਨੇ, ਸੈਂਕੜੇ ਲੋਕਾਂ ਨੇ ਆਪਦੀਆਂ ਜਾਨਾਂ ਦੇ ਦਿੱਤੀਆਂ ਸੀਗੀਆਂ, ਉਹਨਾਂ ਦੀ ਰੂਹ ਦੇਸ਼ ਦੇ ਲਈ, ਉਹਨਾਂ ਦੀਆਂ ਸਾਹਾਂ ਨੇ ਜਿਹੜੀਆਂ ਉਹ ਦੇਸ਼ ਦੇ ਲਈ ਚੱਲਦੀਆਂ ਸੀਗੀਆਂ। ਤੇ ਉਹਦੇ ਵਿੱਚ ਅਸੀਂ ਦੇਸ਼ ਦਾ ਤੁਸੀਂ ਹਲਕਾ ਜਿਹਾ ਨਜ਼ਰ ਮਾਰੋਗੇ ਤੇ ਪਾਣੀ ਦੇ ਵਿੱਚ ਦੀ ਤੁਹਾਨੂੰ ਇੰਡੀਆ ਦਾ ਨਕਸ਼ਾ ਜਿਹੜਾ ਉਹ ਨਜ਼ਰ ਆਊਗਾ। ਸੋ ਇਹ ਵਾਟਰ ਬਾਡੀ ਹੋਗੀ। ਉਸ ਤੋਂ ਬਾਅਦ ਅੱਗੇ ਚੱਲੋਗੇ, ਤੁਹਾਨੂੰ ਇੱਥੇ ਜਿਹੜਾ ਇੱਥੇ ਆ ਕੇ ਇਹ ਬੁੱਤ ਆ ਗਿਆ, ਇਹ ਆ ਬੁੱਤ ਆ ਗਿਆ ਸ਼ਹੀਦ ਊਧਮ ਸਿੰਘ ਜੀ ਦਾ। ਇਹ ਬੁੱਤ ਹੈ ਜਿਹੜਾ ਹੁਣ ਜਿਵੇਂ ਬਾਕੀ ਉਹ ਜਿਵੇਂ ਸੰਗਤ ਕਹੂਗੀ, ਹੁਣ ਜਿਹੜਾ ਬੁੱਤ ਹੈ ਇਹ ਤਕਰੀਬਨ ਸੱਤ ਫੁੱਟ ਦੀ ਹਾਈਟ ਦਾ ਹੈ। ਅਸੀਂ ਇਹਦੇ ਵਿੱਚ ਪਿੱਤਲ ਦਾ ਅਸੀਂ ਵੀਹ ਫੁੱਟ ਦਾ ਬੁੱਤ ਹੈ ਜਿਹੜਾ ਅਸੀਂ ਉਹ ਇਹਦੇ ਚ ਪ੍ਰੋਵੀਜ਼ਨ ਕੀਤੀ ਹੋਈ ਹੈ। ਬਾਕੀ ਜਿਵੇਂ ਸੰਗਤ ਮੈਨੂੰ ਹੁਕਮ ਕਰੂਗੀ ਕਰਾਉਂਗਾ ਮੈਂ ਉਵੇਂ। ਇੱਥੋਂ ਬੁੱਤ ਤੋਂ ਤੁਸੀਂ ਅੱਗੇ ਚੱਲੋ, ਇਹ ਫੇਰ ਇਹ ਲੈਫਟ ਤੇ ਆ ਕੇ ਇਹ ਆ ਗਈ। ਜਿਵੇਂ ਤੁਸੀਂ ਅਹ ਕਈ ਥਾਵਾਂ ਤੇ ਦੇਖਿਆ ਹੋਵੇਗਾ, ਦਿੱਲੀ ਇੰਡੀਆ ਗੇਟ ਦੇ ਵਿੱਚ ਵੀ ਇੱਕ ਜੋਤੀ ਚੱਲਦੀ ਹੈ ਹਮੇਸ਼ਾ। ਸ਼ਹੀਦ ਊਧਮ ਸਿੰਘ ਜੀਆਂ ਦੀ ਸ਼ਹਾਦਤ ਹੈ ਜਿਹੜੀ, ਉਹ ਇੱਕ ਜੋਤ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਨੂੰ ਸੁਨੇਹਾ ਜਿਹੜਾ ਵੀ ਕਿਵੇਂ ਦੇਸ਼ ਦੀ ਸ਼ਾਨ ਦੇ ਲਈ ਕਿਵੇਂ ਅਣਖ ਨਾਲ ਜਿਉਣਾ ਤੇ ਕਿਵੇਂ ਸ਼ਹਾਦਤ ਦਾ ਜਾਮ ਜਾਮਾ ਪੀ ਲੈਣਾ, ਉਹ ਇਹ ਜੋਤੀ ਹੈ ਜਿਹੜੀ ਜਿਹੜੀ ਕਿ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਇਹ ਪ੍ਰਜਵਲਿਤ ਰਹੂਗੀ, ਇਹ ਚੱਲਦੀ ਰਹੂਗੀ। ਇਹ ਜੋਤੀ ਆ ਗਈ ਇੱਥੇ। ਇਸ ਸਾਈਡ ਤੇ ਇੱਕ ਸੱਤ ਡੀ।
ਆਡੀਟੋਰੀਅਮ ਹੈ ਜਿਹੜਾ ਸੱਤ ਡੀ ਆਡੀਟੋਰੀਅਮ ਹੋਏਗਾ, ਥੀਏਟਰ, ਜਿਹਦੇ ਵਿੱਚ ਪੰਜਾਬ ਦਾ ਪਹਿਲਾ ਸੱਤ ਡੀ ਆਡੀਟੋਰੀਅਮ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸ਼ਹੀਦ ਊਧਮ ਸਿੰਘ ਜੀਆਂ ਦੇ ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦਾ ਸਾਰਾ ਸਫ਼ਰ ਦਰਸਾਵਾਂਗੇ। ਜਲਿਆਂ ਵਾਲੇ ਬਾਗ ਦਾ, ਫਿਰ ਉਹਨਾਂ ਨੇ ਕਿੱਥੇ ਕਿੱਥੇ ਸਫ਼ਰ ਕੀਤਾ, ਕਦੋਂ ਲੰਡਨ ਪਹੁੰਚੇ, ਕਦੋਂ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਮਾਈਕਲ ਅਡਵਾਇਰ ਨੂੰ ਗੋਲੀ ਮਾਰੀ। ਇਹ ਸੱਤ ਡੀ ਹਾਲ ਹੈ ਜਿਹੜਾ ਤੁਸੀਂ ਦੋ ਡੀ ਥ੍ਰੀ ਡੀ ਤੁਸੀਂ ਸੁਣਿਆ ਹੋਊਗਾ। ਸੱਤ ਡੀ ਹਾਲ ਦੇ ਵਿੱਚ ਜਦੋਂ ਬੈਠੋਗੇ ਤੁਸੀਂ, ਤੁਹਾਨੂੰ ਕਿਤੇ ਕਿਤੇ ਹਵਾ ਦਾ ਪ੍ਰਭਾਵ ਵੀ ਮਹਿਸੂਸ ਹੋਊਗਾ, ਕਿਤੇ ਤੁਹਾਡੀ ਚੇਅਰਾਂ ਨੇ ਜਿਹੜੀਆਂ ਕੁਰਸੀਆਂ ਨੇ ਉਹ ਵੀ ਹਿੱਲਣਗੀਆਂ, ਕਿਤੇ ਜਦੋਂ ਜਦੋਂ ਸ਼ਹੀਦ ਊਧਮ ਸਿੰਘ ਖੜ ਕੇ ਗੋਲੀ ਚਲਾ ਰਹੇ ਸੀਗੇ ਤੇ ਉਦੋਂ ਕਿਹੋ ਜਿਹੀ ਗੋਲੀ ਦੀ ਆਵਾਜ਼ ਚੱਲੀ ਤੇ ਕਿਵੇਂ ਧਰਮਕੇ ਹੋਣਗੇ ਲੋਕ, ਉਹ ਅਹਿਸਾਸ ਜਿਹੜਾ ਤੁਹਾਨੂੰ ਉਹ ਵੀ ਹੋਊਗਾ। ਕਿਤੇ ਮੀਂਹ ਪੈ ਰਿਹਾ ਹੋਊ, ਉਹਨਾਂ ਉਹਨਾਂ ਮਹਿਸੂਸ ਕੀਤਾ ਹੋਊਗਾ ਤੇ ਪਾਣੀ ਉੱਪਰ ਪੈਂਦਾ ਤੁਹਾਨੂੰ ਮਹਿਸੂਸ ਹੋਊਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦਾ ਪਹਿਲਾ ਸੱਤ ਡੀ ਆਡੀਟੋਰੀਅਮ ਹੈ ਜਿਹੜਾ ਉਹ ਸ਼ਹੀਦ ਊਧਮ ਸਿੰਘ ਦੀ ਇਸ ਪਵਿੱਤਰ ਯਾਦਗਾਰ ਦੇ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ। ਉਹਦੇ ਨਾਲ ਨਾਲ ਇੱਕ ਮਿਊਜ਼ੀਅਮ ਹੋਏਗਾ। ਮਿਊਜ਼ੀਅਮ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਚੀਜ਼ਾਂ ਸੀਗੀਆਂ ਉਹ ਇਸ ਮਿਊਜ਼ੀਅਮ ਦੇ ਵਿੱਚ ਦਰਸਾਈਆਂ ਜਾਣਗੀਆਂ। ਮਿਊਜ਼ੀਅਮ ਮੇਰੇ ਲੰਬੇ ਸਮੇਂ ਤੋਂ ਮੇਰੇ ਮਨ ਦੇ ਵਿੱਚ ਇਸ ਗੱਲ ਦਾ ਮਲਾਲ ਸੀ ਕਿ ਉਹਨਾਂ ਦੀਆਂ ਪਵਿੱਤਰ ਅਸਥੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਹਜੇ ਤੱਕ ਦੀਆਂ ਸਰਕਾਰਾਂ, ਉਹ ਚਾਹੇ ਚਾਹੇ ਰਾਜ ਸਰਕਾਰਾਂ ਸੀ ਚਾਹੇ ਕੇਂਦਰ, ਉਹ ਇੱਕ ਪੱਕਾ ਸਥਾਨ ਨਹੀਂ ਦੇ ਸਕੀਆਂ। ਸੋ ਉਹ ਪਵਿੱਤਰ ਅਸਥੀਆਂ ਨੇ ਜਿਹੜੀਆਂ ਉਹ ਵੀ ਇੱਥੇ ਸਥਾਪਿਤ ਕਰਾਂਗੇ ਤੇ ਉਹਨਾਂ ਦੀ ਜ਼ਿੰਦਗੀ ਨਾਲ ਹੋਰ ਜਿੰਨੀਆਂ ਜਿੰਨੀਆਂ ਚੀਜ਼ਾਂ ਜੋ ਹੈਗੀਆਂ ਉਹ ਇੱਕ ਇਸ ਮਿਊਜ਼ੀਅਮ ਦੇ ਵਿੱਚ ਉਹ ਹੋਣਗੀਆਂ। ਨਾਲ ਹੀ ਕੈਫੇਟੇਰੀਆ ਹੋਏਗਾ। ਕੈਫੇਟੇਰੀਆ ਦੇ ਵਿੱਚ ਜਦੋਂ ਲੋਕ ਆਉਣਗੇ ਉਹਨਾਂ ਦੀ ਜ਼ਿੰਦਗੀ ਬਾਰੇ ਦੇਖਣਗੇ, ਉੱਥੇ ਖਾਣ ਆਪਣਾ ਬੈਠਣ ਨੂੰ, ਖਾਣ ਪੀਣ ਜਿਹੜਾ ਉਹਨਾਂ ਦਾ ਸਾਰਾ ਇੰਤਜ਼ਾਮਾਤ ਹੈ ਉਹ ਹੋਣਗੇ। ਤੇ ਇਹ ਇੱਕ ਕੰਪਲੀਟ ਕੰਪਲੀਟ ਅਸੀਂ ਇਸ ਜਗ੍ਹਾ ਨੂੰ ਡਿਵੈਲਪ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਮੈਨੂੰ ਭਾਈਚਾਰੇ ਵੱਲੋਂ ਹੁਕਮ ਆਉਂਦਾ ਰਿਹਾ ਕਿ ਇੱਕ ਜੀ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਗੇਟ ਬਣਾਇਆ ਜਾਵੇ, ਤੇ ਮੈਂ ਉਹਨਾਂ ਨੂੰ ਦੱਸਦਾ ਕਿ ਇੱਕ ਨਹੀਂ ਜੀ ਦੋ ਗੇਟ ਬਣਾਏ ਜਾਣ ਦੇ sunam ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਨਾਂ ਤੇ। ਮੇਰੇ ਸਾਥੀ, ਮੇਰੇ ਵੀਰਾਂ ਦੀ ਕਈ ਵਾਰੀ ਮੇਰੇ ਕੋਲ ਗੱਲ ਆਉਂਦੀ ਸੀਗੀ ਕਿ ਜੀ ਇੱਥੋਂ ਉਹਨਾਂ ਦੀ ਯਾਦਗਾਰ ਦੇ ਵਿੱਚ ਕੁਝ ਕੀਤਾ ਜਾਵੇ, ਤੇ ਮੇਰੇ ਤੋਂ ਮੇਰੇ ਯਾਦ ਹੈ ਮੇਰੇ ਵੀਰ ਹਰਦਿਆਲ ਹੋਣੀ ਨੇ ਸਾਡੀ ਜੋ ਪਿਛਲੀ ਵਾਰੀ ਮੀਟਿੰਗ ਹੋਈ, ਉਹਨਾਂ ਨੇ ਕਿਹਾ ਜੀ ਮੈਨੂੰ ਕਿ ਕਿ ਜੀ ਪੰਜ ਕਰੋੜ ਰੁਪਇਆ ਇੱਥੇ ਵਾਸਤੇ ਦਿਓ। ਮੈਂ ਉਦੋਂ ਬੋਲਿਆ ਨਹੀਂ ਕੁਝ, ਮੈਂ ਕਿਹਾ ਮੈਨੂੰ ਕਰ ਲੈਣ ਦਿਓ, ਇਹਦਾ ਇੱਕੀ ਕਰੋੜ ਰੁਪਇਆ ਦਵਾਂਗੇ, ਕਿਉਂਕਿ ਕਿਉਂਕਿ ਅੱਜ ਜਿੰਨਾ ਕੁਝ ਦੇਣ ਜੋਗੇ ਹੋਇਆ, ਜੇ ਸ਼ਹੀਦ ਊਧਮ ਸਿੰਘ ਹੋਣਾ ਨੇ ਸ਼ਹਾਦਤਾਂ ਦੇ ਜਾਮ ਨਾ ਪੀਤੇ ਹੁੰਦੇ ਤੇ ਉਹ ਸੰਭਵ ਨਹੀਂ ਸੀਗਾ। ਸੋ ਇਹ ਇੱਕ ਇੱਕ ਤੁਹਾਨੂੰ ਮੋਟਾ ਮੋਟਾ ਬ੍ਰੌਡਲੀ ਜਾ ਅਸੀਂ ਤੁਹਾਨੂੰ ਇਹ ਤੋਂ ਐਕਸਪਲੇਨ ਕੀਤਾ, ਜਿਵੇਂ ਜੋਤੀ ਦੀ ਫੋਟੋ ਆ ਗਈ, ਇਹ ਉੱਪਰ ਉਹਨਾਂ ਦੇ ਗੇਟ ਦੀ ਆ ਗਈ ਜੋ ਫਰੰਟ ਤੋਂ ਉੱਪਰ ਹੋਏਗਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀ ਇਹ ਇਹ ਮੇਰੇ ਕਾਫੀ ਦੇਰ ਤੋਂ ਮਨ ਦੇ ਵਿੱਚ ਸੀਗਾ ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਉਹ ਆਪਦੀਆਂ ਭਾਵਨਾਵਾਂ ਨੂੰ ਮੈਂ ਜ਼ਮੀਨੀ ਰੂਪ ਤੇ ਲਿਆ ਕੇ, ਜ਼ਮੀਨ ਤੇ ਲਿਆ ਕੇ ਉਹਨਾਂ ਨੂੰ ਇੱਕ ਅਸਲੀ ਰੂਪ ਰੇਖਾ ਦੇ ਵਿੱਚ ਅਸੀਂ ਉਹਨੂੰ ਢਾਲਣ ਜਾ ਰਹੇ ਹਾਂ।
ਮੰਤਰੀ ਸਾਹਿਬ, ਕਿੰਨਾ ਕੁ ਦਾ ਪ੍ਰੋਜੈਕਟ ਹੈ?
ਸੋ ਸਾਰੇ ਇਹ ਇੱਕੀ ਕਰੋੜ, ਮੇਰੀ ਕੋਸ਼ਿਸ਼ ਰਹੇਗੀ ਕਿ ਜਲਦ ਤੋਂ ਜਲਦ ਇਹਨੂੰ ਕੰਪਲੀਟ ਕਰਕੇ sunam ਸ਼ਹਿਰ ਨੂੰ, sunam ਪੂਰੇ ਪੰਜਾਬ ਨੂੰ ਔਰ।